ਸੱਚੀ ਗੱਲ ਜੀ ਮੈਂ ਹਾਂ ਪੇਪਰੋ ਕਾੜਾ ਜਿਸਕੇ ਨਾਲ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈਗਾ ਕਿ ਸਾਡੇ ਦੇਸ਼ ਦੇ ਵਿੱਚ ਚੋਣਾਂ ਦਾ ਤਿਉਹਾਰ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਜੇ ਆਪਾਂ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਦੇ ਵਿੱਚ ਜਿਹੜਾਗਾ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ ਸਭ ਤੋਂ ਪਹਿਲਾਂ ਮੈਂ ਸਾਰੇ ਵੋਟਰ ਭਰਾਵਾਂ ਨੂੰ ਅਪੀਲ ਕਰਾਂਗਾ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਕਿਸੇ ਵੀ ਪਾਰਟੀਬਾਜ਼ੀ ਮਗਰ ਨਾ ਜਾਓ ਕਿਸੇ ਵੀ ਲਾਲਚ ਦੇ ਮਗਰ ਨਾ ਜਾਓ ਪਰ ਆਪਣੀ ਬੋਟ ਦਾ ਇਸਤੇਮਾਲ ਕਰੋ ਵੋਟ ਉਸ ਨੂੰ ਪਾਓ ਜਿਹੜਾ ਤੁਹਾਨੂੰ ਲੱਗਦਾ ਹੈ ਚੰਗਾ ਉਮੀਦਵਾਰ ਹੈ ਔਰ ਤੁਹਾਡੇ ਪੰਜਾਬ ਦੇ ਮਸਲੇ ਜਿਹੜਾ ਹੈਗਾ ਉਹ ਜਾ ਕੇ ਦਿੱਲੀ ਸੰਸਦ ਦੇ ਵਿੱਚ ਅਰਜ਼ ਕਰ ਸਕਦਾ ਹੈਗਾ ਇਸ ਦਾ ਜੇ ਮੈਂ ਗੱਲ ਕਰਾਂ ਫਰੀਦਕੋਟ ਹਲਕੇ ਦੀ ਕਿਉਂਕਿ ਫਰੀਦਕੋਟ ਦਾ ਹਲਕਾ ਇਸ ਵੇਲੇ ਪੂਰਾ ਸੁਰਖੀਆਂ ਦੇ ਵਿੱਚ ਔਰ ਸਾਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਸੁਰਖੀਆਂ ਦੇ ਵਿੱਚ ਆਇਆ ਹੋਇਆ ਜਿੱਥੇ ਕਿ ਇਸ ਲੋਕ ਸਭਾ ਦੀ ਛੀੜ ਦੇ ਉੱਪਰ ਇਸ ਵੇਲੇ ਕਰੀਪਟੇ ਰਏ ਗਏ ਨੇ ਪੰਜੋ ਉਮੀਦਵਾਰ ਮੈਦਾਨ ਦੇ ਵਿੱਚ ਆ ਚੁੱਕੇ ਨੇ ਜਿੰਨਾਂ ਦੀ ਮੈਂ ਗੱਲ ਕਰਾਂ ਕਾਂਗਰਸ ਦੀ ਤੇ ਕਾਂਗਰਸ ਵੱਲੋਂ ਜਿਹੜਾਗਾ ਸਾਹੋਕੇ ਨੂੰ ਜਿਹੜਾ ਹੈਗਾ ਉਮੀਦਵਾਰ ਵੜਾਇਆ ਗਿਆ ਹੈਗਾ ਔਰ ਭਾਜਪਾ ਵੱਲੋਂ ਹੰਸਰਾਜ ਹੰਸ ਸਾਹਮਣੇ ਆਏ ਨੇ ਤੇ ਜੇ ਆਪ ਦੀ ਗੱਲ ਕਰੀਏ ਤੇ ਆਪ ਵੱਲੋਂ ਜਿਹੜਾ ਹੈਗਾ ਅਨਮੋਲ ਜਿਹੜਾ ਕਿ ਸਿੰਗਰ ਹੈਗਾ ਉਹਨੂੰ ਸਾਹਮਣੇ ਲਿਆਂਦਾ ਗਿਆ ਹੈਗਾ ਹੁਣ ਇੱਕ ਹੋਰ ਤੁਹਾਨੂੰ ਉਮੀਦਵਾਰ ਦੇ ਨਾਲ ਮੈਂ ਮਿਲਣ ਜਾ ਰਿਹਾ ਹੈਗਾ ਜਿਹੜੇ ਕਿ ਡੈਮੋਕ੍ਰੈਟਿਕ ਭਾਰਤੀ ਸੁਭਾਜ ਪਾਰਟੀ ਤੋਂ ਹਕੇ ਨੇ ਔਰ ਪ੍ਰੇਮ ਲਾਲ ਪ੍ਰੇਮ ਲਾਲ ਜੀ ਜਿਹੜੇ ਕਿ ਨਕੋਦਰ ਤਹਿਸੀਲ ਤੋਂ ਬਿਲੋਂਗ ਕਰਦੇ ਹੈਗੇ ਨੇ ਸ਼ੰਕਰਪਿੰਡ ਤੋਂ ਔਰ ਅੱਜ ਸਾਡੇ ਨਾਲ ਉਹ ਰੂਬਰੂ ਹੋ ਰਹੇ ਨੇ ਔਰ ਖਾਸ ਕਰ ਫਰੀਦਕੋਟ ਦੇ ਜਿੰਨੇ ਵੀ ਵੋਟਰ ਹੈਗੇ ਨੇ ਉਹਨਾਂ ਨੂੰ ਅਪੀਲ ਵੀ ਕਰਨਗੇ ਕਿਉਂਕਿ ਸਮਾਂ ਇਸ ਵੇਲੇ ਜਿਹੜਾ ਚੱਲ ਰਿਹਾ ਹੈਗਾ ਡੋਰ ਟੂ ਡੋਰ ਕੰਪੇਨਿੰਗ ਦਾ ਚੱਲ ਰਿਹਾ ਹੈਗਾ ਔਰ ਉਹਨਾਂ ਵੱਲੋਂ ਵੀ ਕੰਪੇਨਿੰਗ ਜਿਹੜੀ ਸ਼ੁਰੂ ਕੀਤੀ ਗਈ ਹੈ ਸਭ ਤੋਂ ਪਹਿਲਾਂ ਮੈਂਨਾ ਪ੍ਰੇਮ ਜੀ ਹੈਗੇ ਨੇ ਉਮੀਦਵਾਰ ਹੈਗੇ ਨੇ ਪ੍ਰੇਮ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਤੁਸੀਂ ਬਤੌਰ ਉਮੀਦਵਾਰ ਫਰੀਦਕੋਟ ਤੋਂ ਚੋਣਾਂ ਲੜ ਰਹੇ ਹੋ ਜੇ ਆਪਾਂ ਗੱਲ ਕਰੀਏ ਫਰੀਦਕੋਟ ਦੀ ਤੇ ਫਰੀਦਕੋਟ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਲੈ ਕੇ ਤੁਸੀਂ ਨਕੌਦਰ ਤੋਂ ਇੱਥੇ ਪਹੁੰਚੇ ਸਰ ਸਭ ਤੋਂ ਪਹਿਲਾਂ ਤਾਂ ਮੈਂ ਪਰ ਸਾਰੇ ਭਾਰਤ ਵਾਸੀ ਆ ਪੰਜਾਬ ਵਾਸੀਆਂ ਨੂੰ ਜੈ ਭਾਰਤ ਜੈ ਭੀਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਵਾਲਮੀਕੀ ਸਰ ਜੀ ਮੈਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਤੋਂ ਮੈਂ ਜਿਹੜੀ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇੱਕ ਰਾਜਨੀਤਿਕ ਪਾਰਟੀ ਹੈ ਔਰ ਇਹਦੇ ਵਿੱਚੋਂ ਮੈਨੂੰ ਉਮੀਦਵਾਰ ਚੁਣ ਕੇ ਰੀਦਕੋਟ ਲੋਕ ਸਭਾ ਪੇ ਜੈ ਪਾਰਟੀ ਨੇ ਮੈਂ ਬੋਲਦਾ ਧੰਨਵਾਦ ਕਰਦਾ ਪਾਰਟੀ ਜਿਨ੍ਹਾਂ ਨੇ ਮੈਨੂੰ ਸਲੇਕ ਸਮਝਿਆ ਮਾਲਵੇ ਦੇ ਮੇਰੀ ਜਿਹੜੀ ਟੀਮ ਆ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਉਹਨਾਂ ਨੇ ਮੈਨੂੰ ਇੱਥੇ ਸੱਦੇ ਆ ਔਰ ਲੋਕ ਸਭਾ ਜਿਹੜੇ ਲੋਕ ਲੋਕ ਸਭਾ ਦੇ ਵਿੱਚ ਜਿਹੜੇ ਅਸੀਂ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਜਿਨ ਮੁੱਦਿਆਂ ਲੈ ਕੇ ਜਾ ਰਹੀ ਹੈ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੀ ਜੇ ਸਰਕਾਰ ਬਣਦੀ ਹੈ ਜਾਂ ਸਾਡਾ ਐਮਪੀ ਕੋਈ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਦੱਬੇ ਕੁਚਲੇ ਜਿਹੜੇ ਲੋਕ ਆ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਉਹਨਾਂ ਦੀ ਮਦਦ ਕਰਦੀ ਆ ਰਹੀ ਹੈ ਪਹਿਲੀ ਸਭ ਤੋਂ ਵੱਡੀ ਗੱਲ ਆ ਪਹਿਲੇ ਸਾਹਮਣੇ ਆ ਰਹੀ ਹੈਗੀ ਆ ਕਿ ਤੁਸੀਂ ਜਲੰਧਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ। ਸ਼ੰਕਰ ਤੋਂ ਤੁਸੀਂ ਬਿਲੋਂਗ ਕਰਦੇ ਹੋ। ਜੀ। ਜਲੰਧਰ ਜ਼ਿਲ੍ਹਾ ਜਿਹੜਾ ਹੈਗਾ ਬਹੁਤ ਵੱਡਾ ਜ਼ਿਲ੍ਹਾ ਹੈਗਾ। ਪਾਰਟੀ ਨੂੰ ਤੁਸੀਂ ਆਪਣੇ ਘਰ ਵਾਸਤੇ ਕਿਉਂ ਨਹੀਂ ਮਜਬੂਰ ਕੀਤਾ ਜਿਹੜਾ ਕਿ ਤੁਹਾਨੂੰ ਫਰੀਦਕੋਟ ਭੇਜਿਆ। ਸਰ ਇਹ ਜਿਹੜੀ ਪਾਰਟੀ ਦਾ ਹੁਕਮ ਹੈ ਜਿੱਥੇ ਸਾਨੂੰ ਲਾਤਾਂ ਸੀ ਡਿਊਟੀਆਂ ਪਾਰਟੀ ਦੀ ਮੰਨ ਕੇ ਇੱਥੇ ਆਇਆ ਔਰ ਮੈਨੂੰ ਇੱਥੇ ਪੰਜਾਬ ਦਾ ਪ੍ਰਧਾਨ ਮਾਲਵੇ ਦਾ ਆਇਆ ਇਸ ਪਾਰਟੀ ਦਾ ਮੋਗੇ ਤੋਂ ਆ ਉਹਨਾਂ ਨੇ ਇੱਥੇ ਮੈਨੂੰ ਬੁਲਾਇਆ ਸੀ ਇਹ ਸਾਰੀ ਟੀਮ ਨੇ ਮਤਲਬ ਇਹ ਕਹੀ ਸੀ ਵੀ ਅਸੀਂ ਇੱਥੇ ਜਿਹੜਾ ਇਲੈਕਸ਼ਨ ਤੁਸੀਂ ਆਪਣੀ ਪਾਰਟੀ ਨਾਲ ਲੜਨਾ ਹੈ ਜਿੰਨੀਆਂ ਵੀ ਪਾਰਟੀਆਂ ਪੰਜਾਬ ਵਿੱਚ ਆ ਰਹੀਆਂ ਆ ਸਤਾਧਾਰੀ ਪਾਰਟੀਆਂ ਆ ਉਹ ਇੱਕ ਸ਼ਰਮਾਏਦਾਰ ਪਾਰਟੀਆਂ ਆ ਅਸੀਂ ਇੱਕ ਗਰੀਬ ਵਰਗ ਜਿਹੜੇ ਗਰੀਬ ਆ ਜਿਹੜੇ ਕੀ ਗਰੀਬ ਆ ਅਸੀਂ ਉਹਨਾਂ ਸ਼ਰਮਾਏਦਾਰਾਂ ਦੇ ਮੁਕਾਬਲਾ ਕਰਨ ਲਈ ਅਸੀਂ ਸੈਂਟਰ ਵਿੱਚ ਜਿਹੜਾ ਪਾਰਲੀਮੈਂਟ ਆ ਉਹਦੇ ਵਿੱਚ ਅਸੀਂ ਜਿਹੜੇ ਮੁੱਦੇ ਆ ਉਹ ਲੈ ਕੇ ਜਾਣੇ ਆ ਔਰ ਉੱਥੇ ਆਵਾਜ਼ ਉਠਾਉਣੀ ਆ ਜਿਹੜੇ ਵੀ ਸਰਕਾਰਾਂ ਬਣਦੀਆਂ ਉਹ ਚਾਹੇ ਕਾਂਗਰਸ ਦੀ ਹੋਵੇ ਚਾਹੇ ਅਕਾਲੀਆਂ ਦੀ ਹੋਵੇ ਚਾਹੋ ਭਾਜਪੀ ਦੀ ਹੋਵੇ ਜਿਹੜੇ ਸਾਡੇ ਬਾਲਮੀਕੀ ਭਾਈਚਾਰਾ ਜਿਹੜਾ ਆ ਐਸਸੀ ਜੋ ਭਾਈਚਾਰਾ ਆ ਉਹ ਜਾ ਕੇ ਉੱਥੇ ਚੁੱਪ ਕਰਕੇ ਮੂੰਹ ਨੂੰ ਤਾਲਾ ਲਾ ਕੇ ਬਹਿ ਜਾਂਦੇ ਆ ਜਿਹੜੇ ਗਰੀਬ ਵਰਗ ਆ ਉਹਨਾਂ ਦੇ ਜਿਹੜੇ ਮਜ਼ਦੂਰ ਆ ਉਹਨਾਂ ਦੀ ਕੋਈ ਗੱਲ ਨੂੰ ਆਵਾਜ਼ ਨਹੀਂ ਸੁਣਦਾ ਉਹਨਾਂ ਦੀ ਕੋਈ ਗੱਲ ਨਹੀਂ ਹੁੰਦੀ ਕਹਿੰਦੇ ਤੁਹਾਡੇ ਤੇ ਵੀ ਟਿੱਪਣੀ ਆ ਸਕਦੀ ਹੈ ਜੀ ਤਾਂ ਜੀ ਪੈਰਾਸ਼ੂਟ ਰਾਈਡ ਫਰੀਦਕੋਟ ਤੋਂ ਉਤਰਦੇ ਨਹੀਂ ਸਰ ਇਸ ਤਰ੍ਹਾਂ ਚਲੋ ਉਹ ਉਂਗਲੀਆਂ ਖੜੀ ਕਰਨ ਵਾਲੇ ਤਾਂ ਹੁੰਦੇ ਆ ਲੇਕਿਨ ਜੋ ਅਸੀਂ ਕਹਾਂਗੇ ਜੋ ਸਾਡੇ ਪਾਰਟੀ ਦਾ ਮੈਨੀਫੈਸਟਾ ਆ ਉਸ ਨੂੰ ਅਸੀਂ ਲਾਗੂ ਕਰਾਂਗੇ ਉੱਥੇ ਰੌਲਾ ਪਾਵਾਂਗੇ ਪੂਰਾ ਔਰ ਜਿਹੜੇ ਪੰਜਾਬ ਨਹੀਂ ਸਾਰਾ ਦੇਸ਼ ਦੇਖੂਗਾ ਕਿ ਜਿਹੜੇ ਮੁੱਦੇ ਆ ਪੰਜਾਬ ਦੇ ਸਭ ਤੋਂ ਵੱਡੇ ਮੁੱਦੇ ਆ ਔਰ ਪੰਜਾਬ ਇੱਕ ਇਸ ਟਾਈਮ ਤੇ ਜੋ ਸੜਕਾਂ ਤੇ ਕੋਈ ਬੰਦਾ ਰਾਤ ਨੂੰ ਜਾ ਨਹੀਂ ਸਕਦਾ ਇੰਨਾ ਜਿਹੜਾ ਦਹਿਸ ਦਰਦ ਕੀ ਚੱਲ ਰਹੀ ਹੈ ਇਸ ਟਾਈਮ ਤੇ ਸੜਕਾਂ ਤੇ ਵੀ ਮਤਲਬ ਲੋਕ ਡਰਦੇ ਆ ਰਾਤ ਨੂੰ ਜਾਣ ਲਈ ਔਰ ਜਿਹੜੇ ਮਜ਼ਦੂਰ ਲੋਕ ਆ ਉਹ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਉਤਰ ਰਹੇ ਆ ਇਸ ਕਰਕੇ ਇਹਨਾਂ ਦੇ ਜਿਹੜੇ ਕਿਸਾਨ ਔਰ ਮਜ਼ਦੂਰਾਂ ਦੇ ਜਿਹੜੇ ਮੁੱਦੇ ਆ ਉਹ ਸਰਕਾਰ ਨੂੰ ਕੋਈ ਵੀ ਸਰਕਾਰ ਆਵੇ ਉਹਨਾਂ ਮੁੱਦਿਆਂ ਤੇ ਵਿਚਾਰ ਕਰਕੇ ਇਹਨਾਂ ਨੂੰ ਮੈਂ ਨਹੀਂ ਕਹਿੰਦਾ ਕਿ ਮੈਨੂੰ ਐਪੀ ਮੈਂ ਲੋਕ ਸਭਾ ਇਥੋਂ ਇਲੈਕਸ਼ਨ ਲੜ ਰਿਹਾ ਹਾਂ ਪਰ ਮੈਂ ਉਹ ਜਿਹੜੇ ਲੋਕ ਸਭਾ ਫਰੀਦਕੋਟ ਦੇ ਜਿਹੜੇ ਵੋਟਰ ਆ ਉਹਨਾਂ ਨੂੰ ਅਪੀਲ ਕਰਦਾ ਤੁਸੀਂ ਆਪਣਾ ਕੈਂਡੀਡੇਟ ਉਹੋ ਹੀ ਚੁਣਨਾ ਆ ਸਹੀ ਕੈਂਡੀਡੇਟ ਨੂੰ ਵੋਟ ਤੁਹਾਡੀ ਜਾਵੇ ਜਿਹੜਾ ਤੁਹਾਡੀ ਆਵਾਜ਼ ਨੂੰ ਪਾਰਲੀਮੈਂਟ ਵਿੱਚ ਜਾ ਕੇ ਤੁਹਾਡੀ ਮੰਗਾਂ ਨੂੰ ਲਾਗੂ ਕਰਾਵੇ। ਡੀਬੀਐਸਪੀ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੀ ਕਿੰਨੀਆਂ ਸੀਟਾਂ ਦੇ ਚੋਣ ਲੱਗਦੇ। ਡੀਬੀਐਸਪੀ ਇਸ ਟਾਈਮ ਤੇ ਪੰਜਾਬ ਦੇ ਚਾਰ ਜਿਹੜੇ ਲੋਕ ਸਭਾ ਆ ਉਹ ਚਾਰ ਉਮੀਦਵਾਰ ਖੜੇ ਕੀਤੇ ਆ। ਇੱਕ ਗੁਜਰਾਤ ਤੋਂ ਸਾਡਾ ਡੈਮੋਕ੍ਰਾਟਿਕ ਸਮਾਜ ਪਾਰਟੀ ਦਾ ਕੈਂਡੀਡੇਟ ਖੜਾ ਹੈ 11 ਸੀਟਾਂ ਫਿਰ 13 ਦੀਆਂ 13 ਜਿੱਤਣ ਦੀ ਕੋਈ ਕੋਸ਼ਿਸ਼ ਕਰਦਾ ਸਰ ਅਸੀਂ 13 ਕਿਉਂਕਿ ਸਾਡੀ ਇੱਕ ਜਿਹੜੀ ਮੈਜੋਰਿਟੀ ਹੈ ਜਿਹੜੀ ਸਾਡੀ ਉਹ ਆ ਉਹ ਸਰਮਾਇਦਾਰ ਪਾਰਟੀ ਹੈ ਮਾਲਵਾ ਬੈਲਟ ਤੁਹਾਡੀ ਜਿਹੜੀ ਮੈਜੋਰਿਟੀ ਹੈ ਹਾਂਜੀ ਮਾਲਵੇ ਵਿੱਚ ਸਾਡੀ ਆਪਣੀ ਮੈਜੋਰਿਟੀ ਹੈ ਔਰ ਦੁਆਬੇ ਵਿੱਚ ਵੀ ਸਾਡੀ ਮੈਜੋਰਿਟੀ ਹੈ ਇਸ ਕਰਕੇ ਕੁਝ ਗਰੀਬ ਲੋਕਿਆ ਨਹੀਂ ਖੜੇ ਹੋ ਸਕਦੇ ਅਸੀਂ ਵੀ ਗਰੀਬ ਘਰਾਂ ਦੇ ਵਿੱਚੋਂ ਆਏ ਮੈਂ ਜਿਹੜਾ ਸਫਾਈ ਸੇਵਕ ਦਾ ਬੇਟਾ ਆ ਸਾਡੇ ਜਿਹੜੇ ਮਾਵਾ ਪਿਓ ਅੱਜ ਵੀ ਸਫਾਈ ਸੇਵਕ ਦਾ ਕੰਮ ਕਰ ਰਹੇ ਆ ਜੇ ਮੇਰਾ ਪਰਿਵਾਰ ਹੈ ਉਹ ਸਾਰਾ ਹੀ ਸਫਾਈ ਸੇਵਕ ਹੈ ਔਰ ਮੈਂ ਚਾਹੁੰਦਾ ਹੈ ਕਿ ਸਾਡੀ ਜਿਹੜੀ ਸਫਾਈ ਸੇਵਕਾਂ ਦੀ ਜਿਹੜੀ ਆਵਾਜ਼ ਹੈ ਉਹ ਨੂੰ ਸੈਂਟਰ ਵਿੱਚ ਲੈ ਕੇ ਜਾਵਾਂ ਮਜ਼ਦੂਰਾਂ ਦੀ ਜਿਹੜੀ ਮੰਗ ਹੈ ਜੇ ਕੋ ਮਜ਼ਦੂਰਾਂ ਦੀ ਮੰਗ ਕੀ ਹੈ ਗਰੀਬ ਨੂੰ ਰੋਟੀ ਰੋਜੀ ਦੀ ਲੋੜ ਹੈ ਜੇ ਰੋਟੀ ਰੋਜੀ ਇੱਥੇ ਦੇਸ਼ ਦੇ ਵਿੱਚ ਮਿਲੂਗੀ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਹੈ ਫਰੀਦਕੋਟ ਫੀਲਡ ਦੇ ਉੱਤੇ ਜਿੱਥੇ ਮੈਂ ਗੱਲ ਕਰਾਂ ਇੱਕ ਪਾਸੇ ਹੰਸ ਰਾਜ ਹੰਸ ਦੂਜੇ ਪਾਸੇ ਕਰਮਜੀਤ ਅਨਮੋਲ ਤੇ ਕਾਂਗਰਸ ਵੱਲੋਂ ਸਾਹੋਕੇ ਤੇ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਜਿਹੜੇ ਕਿ ਆਪਾਂ ਕਹਿ ਸਕਦੇ ਹਾਂਗੇ ਕਿ ਨਾਮੀ ਬੰਦੇ ਹੈਗੇ ਨੇ ਉਹਨਾਂ ਦੇ ਵਿੱਚ ਹੀ ਸਾਡਾ ਵੀਰ ਜਿਹੜਾ ਹੈਗਾ ਤੇ ਇੱਕ ਸਫਾਈ ਸੇਵਕ ਜੀ ਆ ਬਿਲਕੁਲ ਇੱਥੇ ਬੜੀ ਗੌਰ ਕਰਨ ਵਾਲੀ ਗੱਲ ਹੈਗੀ ਆ ਕਿ ਇੱਕ ਸਫਾਈ ਸੇਵਕ ਦਾ ਲੜਕਾ ਹੈਗਾ ਜਿਹੜਾ ਕਿ ਫਰੀਦਕੋਟ ਹਲਕੇ ਤੋਂ ਚੋਣਾਂ ਲੜ ਰਿਹਾ ਸਭ ਤੋਂ ਵੱਡੀ ਗੱਲ ਤੁਹਾਡਾ ਮੁਕਾਬਲਾ ਜਿਹੜਾ ਇਸ ਵੇਲੇ ਹੋ ਰਿਹਾ ਡਿਗਜਾ ਨਾਲ ਹੋ ਰਿਹਾ ਬਿਲਕੁਲ ਸਰ ਹੋ ਰਿਹਾ ਜੀ ਕੀ ਕਹੋਗੇ ਦੋ ਸਿੰਗਰ ਹੈਗੇ ਨੇ ਇੱਕ ਕਾਂਗਰਸ ਦਾ ਨਾਮੀ ਹੈਗਾ ਉਮੀਦਵਾਰ ਦੂਜੇ ਪਾਸੇ ਜੇਪਾ ਕਾਲੀਗਿਰਦੀ ਗੱਲ ਕਰੀਏ ਤਾਂ ਕਾਲੀ ਦਲ ਦਾ ਜਿਹੜਾ ਰਾਜਵਿੰਦਰ ਸਿੰਘ ਜਿਹੜਾ ਉਹਦਾ ਫਾਦਰ ਜਿਹੜਾ ਗਿਆ ਪਹਿਲਾਂ ਤਿੰਨ ਵਾਰੀ ਜਿਹੜਾ ਹੈਗਾ ਐਮਐਲਏ ਰਹਿ ਚੁੱਕਿਆ ਹੈਗਾ ਉਹਦਾ ਨਾਨਾ ਜਿਹੜਾ ਹੈਗਾ ਉਹ ਮੰਤਰੀ ਰਹਿ ਚੁੱਕਿਆ ਹੈਗਾ ਕੀ ਕਹੂੰ ਸਰ ਉਹ ਸਰਮਾਇਦਰ ਪਾਰਟੀ ਹੈ ਮੈਂ ਅੱਗੇ ਵੀ ਗੱਲ ਕੀਤੀ ਉਹਨਾਂ ਦਾ ਮੈਂ ਤਾਂ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਸਾਡੇ ਮਜ਼ਦੂਰ ਜਿਹੜੀ ਐਸੀ ਸਮਾਜ ਆ ਜਾਂ ਮਤਲਬ ਜਿਹੜੇ ਜਨਰਲ ਸਮਾਜ ਦੇ ਵਿੱਚ ਜਿਹੜੇ ਮਜ਼ਦੂਰ ਜਿਹੜੇ ਗਰੀਬ ਕਿਸਾਨ ਆਉਂਦੇ ਆ ਮੈਂ ਤਾਂ ਉਹਨਾਂ ਦੀ ਮੰਗਾਂ ਨੂੰ ਲੈ ਕੇ ਜਾਣਾ ਹੈ ਆ ਔਰ ਉਹ ਆਵਾਜ਼ ਪਾਰਲੀਮੈਂਟ ਵਿੱਚ ਜਿਹੜੀ ਆ ਉਹ ਨੂੰ ਆਵਾਜ਼ ਉਠਾਵਾਂਗੇ ਡੈਮੋਕਰਟ ਭਾਰਤੀ ਸਮਾਜ પાર્ટી ਪਹਿਲਾਂ ਤੋਂ ਵੀ ਗਰੀਬ ਵਰਕਰ ਦੀ ਪਾਰਟੀ ਹੈ ਸਾਡੇ ਕੋਲ ਇਨਾ ਪੈਸਾ ਹੈ ਨਹੀਂ ਅਸੀਂ ਤਾਂ ਮਤਲਬ ਗਰੀਬ ਆ ਲੇਕਿਨ ਅਸੀਂ ਨਾ ਦਾ ਮੁਕਾਬਲਾ ਕਰਨ ਲਈ ਤਿਆਰ ਆ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਜਿਹੜੇ ਇੱਥੇ ਦੇ ਵੋਟਰ ਸਾਥੀ ਆ ਆਪਣਾ ਕੈਂਡੀਡੇਟ ਟੁਰਨ ਔਰ ਵਧੀਆ ਕੈਂਡੀਡੇਟ ਜਿਹੜਾ ਆ ਤੁਸੀਂ ਜੇ ਸਾਨੂੰ ਮੌਕਾ ਦੋਗੇ ਤੇ ਤੁਹਾਡੀਆਂ ਜਿਹੜੀ ਆਵਾਜ਼ ਆ ਉਸ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੇ ਇਹ ਗੱਲ ਕਰ ਰਹੇ ਸੀ ਕਿ ਸਫਾਈ ਸੇਵਕ ਦਾ ਬੇਟਾ ਹੈਗਾ ਔਰ ਫਰੀਦਕੋਟ ਦੇ ਵਿੱਚ ਤੋਂ ਪਹਿਲਾਂ ਵਾ ਦੱਸਿਆ ਗਿਆ ਕਿਸ ਤਰੀਕੇ ਨਾਲ ਇਹ ਪਾਰਟੀ ਦੇ ਜਿਹੜੇ ਵਰਕਰ ਅੱਗੇ ਨੇ ਖੜੇ ਨੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਜ਼ਦੂਰ ਤਬਕੇ ਤੋਂ ਜਿਹੜਾ ਹੈਗਾ ਇਸ ਵੇਲੇ ਇੱਥੇ ਮੌਕੇ ਪਹੁੰਚੇ ਨੇ ਔਰ ਚੋਣ ਪ੍ਰਚਾਰ ਕਰ ਰਹੇ ਚੋਣ ਪ੍ਰਚਾਰ ਸ਼ੁਰੂ ਕੀਤਾ ਹੈਗਾ ਜੀ ਕੀ ਕੰਮ ਕਰਾ ਰੋਲ ਤੋਂ ਚਾਰ ਅਸੀਂ ਜੀ ਲੋਕਾਂ ਨੇ ਮੁੱਖ ਮੰਗਾ ਲੈ ਕੇ ਕੀਤਾ ਜੀ ਜਿਹੜੀ ਸਾਡੀ ਕਰੀਬ ਤਬਕੇ ਦੀ ਗੱਲ ਹੀ ਨਹੀਂ ਪਹੁੰਚਦੀ ਤਾਂ ਜਿੱਤ ਕੇ ਕੋਈ ਵੀ ਕੈਂਡੀਡੇਟ ਚੁਲਾਇਆ ਜਾਂਦਾ سرمایہਦਾਰ ਪਾਰਟੀਆਂ ਵਾਲੇ ਉਹ ਦੇਖੋ ਸਾਡੇ ਨਾਲ ਸਾਰਾ سرمایہਦਾਰ ਪਾਰਟੀਆਂ ਦਾ ਮੁਕਾਬਲਾ ਜੀ ਉਹਨਾਂ ਵਿੱਚੋਂ ਸਾਨੂੰ ਪਤਾ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਨੂੰ ਭੇਜ ਦੇਣਾ ਤੇ ਸਾਡੀ ਗੱਲ ਨਹੀਂ ਪਹੁੰਚਾਣੀਗੀ ਅਸੀਂ ਸ਼ੰਕਰ ਤੋਂ ਇੱਥੇ ਪਹੁੰਚੇ ਤੁਸੀਂ ਮੁਗਗੇ ਫਰੀਦਕੋਟ ਹਲਕੇ ਦੇ ਵਿੱਚ ਕਿੰਦਾ ਲੱਗਦਾ ਸ਼ੰਕਰ ਤੋਂ ਇੱਥੇ ਆ ਕੇ ਜਦੋਂ ਚਲਾ ਲਾਉਂਦਾ ਬਹੁਤ ਵਧੀਆ ਲੱਗਦਾ ਜੀ ਬਹੁਤ ਵਧੀਆ ਲੱਗਦਾ ਚੰਗੀ ਵਧੀਆ ਲੱਗਦਾ ਤੇ ਜੇ ਗਰੀਬ ਲੋਕ ਆ ਸੁਣੀ ਜਾਊਗੀ ਤੇ ਚੰਗੀ ਜਾਲ ਜੇ ਤਗੜਾ ਕੋਈ ਐਮਪੀ ਬਣ ਕੇ ਚਲਾਏਗਾ ਉਹਨੇ ਸੁਣਨੀ ਤਾਂ ਨਹੀਂ ਕਿ ਕੋਰੇ ਮੁਕਾਬਲੇ ਦੇ ਬੜੇ ਤਗੜੇ ਬੰਦੇ ਆ ਕਿਵੇਂ ਕਿਵੇਂ ਉਹਨਾਂ ਨੂੰ ਬੀਟ ਕਰੋਗੇ ਜਿੱਤਾਂਗੇ ਜੀ ਅਸੀਂ ਜਿੱਤੋਗੇ ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਪੂਰਾ ਡਟ ਕੇ ਮੁਕਾਬਲਾ ਕਰਾਂਗੇ ਔਰ ਸਾਰੀ ਲੇਬਰ ਜਿੰਨੀ ਵੀ ਇੱਥੋਂ ਦੀ ਹੈਗੀ ਆ ਬਈ ਉਹ ਤਮਕਾ ਹੈਗਾ ਸਾਰਾ ਤੁਹਾਡੇ ਨਾਲ ਹੈ ਸਾਡੀ ਜਿੱਤ ਜਕੀਨੀ ਆ ਜੀ ਅਸੀਂ 100% ਜਿੱਤਾਂਗੇ ਤੇ ਹਰ ਇੱਕ ਦਾ ਮੁੱਦਾ ਅਸੀਂ ਪਹੁੰਚਾਵਾਂਗੇ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ 75 ਸਾਲ ਤੋਂ ਅਸੀਂ ਪਿੱਛੇ ਜਾ ਰਹੇ ਸਾਡਾ ਮੋਲਕ ਨੂੰ ਕੋਈ ਸਾਡੀ ਵਾਕ ਡੋਰ ਰਹੇਗੀ ਇਹ ਸਰਮਾਇદાર ਪਾਰਟੀਆਂ ਜਿੱਤ ਜਾਂਦੀਆਂ ਆ ਤੇ ਜਿੱਤ ਕੇ ਕਿਸੇ ਦੀ ਸਰਵਾਈ ਨਹੀਂ ਕਰਦੀਆਂ ਗਿਆ ਬਿਲਕੁਲ ਸਰਮਾਇદાર ਪਾਰਟੀਆਂ ਜਿੱਤ ਜਾਂਦੀਆਂ ਗਿਆ ਪਰ ਕਿਸੇ ਦੀ ਸਰਵਾਈ ਨਹੀਂ ਕਰਦੀਆਂ ਗਿਆ ਫਰੀਦਕੋਟ ਦੇ ਮੇਨ ਕਿਹੜੇ ਕਿਹੜੇ ਮੁੱਦੇ ਲੱਤੇ ਹੈਗੇ ਜਿਹੜੇ ਕਿ ਤੁਸੀਂ ਜਿਨ੍ਹਾਂ ਨੂੰ ਮੁੱਖ ਰੱਖ ਕੇ ਚੱਲਗਾ ਫਰੀਦਕੋਟ ਦੇ ਵਿੱਚ ਚੋਣਾਂ ਲੜ ਰਹਾ ਸਭ ਤੋਂ ਪਹਿਲਾ ਮੁੱਦਾ ਹੈਗਾ ਜੀ শিক্ষা ਦਾ শিক্ষা ਸੁਧਾਰ ਢੰਗ ਲਾਇਆ ਜਾਊਗਾ ਔਰ ਜਿਹੜੇ ਸਫਾਈ ਸੇਵਕ ਨੇ ਸਫਾਈ ਸੇਵਕਾਂ ਨੂੰ ਜਿਹੜੀ ਸਰਕਾਰਾਂ ਪੱਤੀਆਂ ਨਹੀਂ ਕਰ ਰਹੀਆਂ ਉਹਨਾਂ ਨੂੰ ਪੱਕਾ ਕੀਤਾ ਜਾਊਗਾ ਇਹ ਆਵਾਜ਼ ਉਠਾਈ ਜਾਊਗੀ ਔਰ ਨਰੇਗਾ ਜਿਹੜਾ ਮਨਰੇਗਾ ਜਿਹੜਾ ਸੈਂਟਰ ਵਿੱਚ ਚਲਾਇਆ ਉਹਦੇ ਵਿੱਚ ਉਹਨਾਂ 100 ਦਿਨ ਦਾ ਜਿਹੜਾ ਰੋਜ਼ਗਾਰ ਚਲਾਇਆ ਉਸ ਨੂੰ ਮਤਲਬ 200 ਦਿਨ ਕਮਾਂਗੇ ਸੈਂਟਰ ਵਿੱਚ 200 ਦਿਨ ਕੀਤਾ ਜਾਵੇ ਤਾਂ ਉਹਨਾਂ ਦੀ ਜਿਹੜੀ ਦਿਹਾੜੀ ਆ ਮੁਨਯਮ ਉਹ ਨਾਲ ਜਿਹੜੀ ਦਿਹਾੜੀ ਵਧੀਆ ਕੀਤੀ ਜਾਵੇ ਜਿਹੜੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸਣ ਕਰ ਸਕਣ ਬਿਲਕੁਲ ਮਨਰੇਗਾ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਵੇਲੇ ਸਾਡੇ ਪੰਜਾਬ ਦੀ ਨਹੀਂ ਮਗਲ ਕਰਦਾ ਪੂਰੇ ਇੰਡੀਆ ਦੇ ਵਿੱਚ ਮਨਰੇਗਾ ਦਾ ਮੁੱਦਾ ਜਿਹੜਾ ਹੈ ਸਭ ਤੋਂ ਵੱਡਾ ਮੁੱਦਾ ਹੈਗਾ ਔਰ ਉਸ ਮੁੱਦੇ ਨੂੰ ਲੈ ਕੇ ਜਿਹੜੀ ਇਹਨਾਂ ਵੱਲੋਂ ਚੋਣ ਮੋਹਮ ਸ਼ੁਰੂ ਕੀਤੀ ਗਈ ਹੈਗੀ ਆ ਚੋਣ ਮੋਹਮ ਮਨਰੇਗਾ ਨੂੰ ਲੈ ਕੇ ਸ਼ੁਰੂ ਕੀਤੀ ਗਈ ਹੈਗੀ ਆ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਚੱਕਣਾ ਹੈ ਹਾਂਜੀ ਸਭ ਤੋਂ ਸਾਲਾ ਫੋਕਸ ਐਜੂਕੇਸ਼ਨ ਔਰ ਪੰਜਾਬ ਸਰਕਾਰ ਨੇ ਜਿਹੜੀਆਂ ਸਿਹਤ ਸਹੂਲਤਾਂ ਉਹ ਬਹੁਤ ਨਹੀਂ ਚੰਗੀਆਂ ਨਹੀਂ ਜਿੱਥੇ ਵੀ ਹਸਪਤਾਲਾਂ ਵਿੱਚ ਸਾਡੇ ਗਰੀਬ ਲੋਕ ਚੱਲਦੇ ਆ ਮਰੀਜ਼ ਉੱਥੇ ਕੋਈ ਉਹਨਾਂ ਦੀ ਦੇਖ ਰਿਕ ਦੀ ਹੋ ਰਹੀ ਸਰਕਾਰ ਲਸ਼ੀਦਾਰ ਭਾਸ਼ਣ ਜਿੰਨੀ ਥੱਕਦੀ ਦੀ ਕਿ ਅਸੀਂ ਤੁਹਾਡੇ ਗਰੀਬ ਬੱਚਿਆਂ ਦੀ ਮੌਕਸਤ ਇਲਾਜ ਜੋ ਵੀ ਐਕਸਰੀ ਵਗੈਰਾ ਤੇ ਮੌਕਸਤ ਇਲਾਜ ਦਿਆਂਗੇ ਪਰ ਉਹ ਕਿਤੇ ਲਈ ਦਿੱਤੀਆਂ ਜਾ ਰਹੀਆਂ ਆ ਬਾਕੀ ਰਗੀ ਜੀ ਜਿਹੜੀ ਨਰੇਗਾ ਦੀ ਗੱਲ ਹੈ ਨਰੇਗਾ ਨੂੰ ਅਸੀਂ 100 ਦਿਨ ਦਾ ਰੋਜ਼ਗਾਰ ਹੈ ਜਿਹੜਾ ਉਹ ਬਹੁਤ ਘੱਟ ਹੈ ਉਹਨਾਂ ਨੂੰ 200 ਦਿਨ ਦਾ ਰੋਜ਼ਗਾਰ ਜਿਹੜਾ ਉਹ ਦਿੱਤਾ ਜਾਵੇ ਤਾਂ ਕਿ ਉਹ ਵੀ ਰੈਗੂਲਰ ਇਹਨਾਂ ਦੀ ਜਿਹੜੀ ਵੇਤਨ ਮਾਲ ਹੈ ਉਹ 18000 ਰੁਪਏ ਤੋਂ ਘੱਟ ਨਹੀਂ ਹੋਣੀ ਚਾਹੀਦੀ ਕਿ ਰੈਗੂਲਰ ਇਹਨਾਂ ਨੂੰ ਕੰਮ ਦਿੱਤਾ ਜਾਵੇ ਜਿਹੜੀਆਂ ਸਾਡੀਆਂ ਵਜ਼ੇਸ਼ਾ ਦੇ ਨੌਜਵਾਨ ਭਜਦੇ ਆ ਉਹਨਾਂ ਨੂੰ ਇੱਥੇ ਹੀ ਫੈਕਰੀਆਂ ਵਗੈਰਾ ਲਾਗੇ ਦਿੱਤੀਆਂ ਜਾਣ ਤਾਂ ਕਿ ਉਹ ਵਿਦੇਸ਼ਾਂ ਵਿੱਚ ਲਾ ਜਾਣ ਅੱਡੇ ਆਪ ਦਾ ਜਿਹੜਾ ਰੋਜ਼ਗਾਰ ਹੈ ਉਹ ਪੰਜਾਬ ਦੇ ਵਿੱਚ ਕਮਾਉਣ ਇਹ ਸਾਡੀ ਮੁੱਖ ਮੁੱਦੇ ਹਨ ਜੀ ਤੇ ਔਰਤਾਂ ਦੀ ਜਿਹੜੀ ਬਰਾਬਰੀ ਹੈ ਜੀ ਔਰਤਾਂ ਨੂੰ ਜੇ ਦੇਸ਼ ਨੂੰ ਅੱਗੇ ਵਿਕਾਸ ਵੱਲ ਲੈ ਜਾਣਾ ਤਾਂ ਔਰਤਾਂ ਨੂੰ ਫ੍ਰੀ ਐਜੂਕੇਸ਼ਨ ਦੇਣਾ ਜ਼ਰੂਰੀ ਹੈ ਡਾਕਟਰ ਮੇਰਕਰ ਭੀਮਰਾਓ ਜੀ ਨੇ ਕਿਹਾ ਸੀ ਕਿ ਔਰਤਾਂ ਨੂੰ ਜੋ ਬਰਾਬਰੀ ਦਾ ਐਕਟ ਬਣਾਇਆ ਹੈ ਉਹ ਔਰਤਾਂ ਤੇ ਲਾਗੂ ਕੀਤਾ ਜਾਵੇ ਜਿਹੜੀ ਇਹਨਾਂ ਨੇ ਔਰਤਾਂ ਵਾਲੀ ਨਾ ਪਾਰਟੀਆਂ ਦੇ ਟਿਕਟਾ ਆਪਣਾ ਟਿਕਟਾ ਦਿੱਤੀਆਂ ਜੀ ਉਹ ਟਿਕਟਾਂ ਦੇ ਵਿੱਚ ਔਰਤਾਂ ਦੀ ਕਿਤੇ ਵੀ ਇਹਨਾਂ ਨੇ ਕੋਈ ਔਰਤ ਵਗੈਰਾ ਨਹੀਂ ਤਾਰੀਆਂ ਕਿਉਂਕਿ ਉਹਨਾਂ ਦੀ ਵੀ ਝੁੰਗਾ ਬਣਦੀ ਹੈ ਕਿ ਉਹ ਆਮ ਪੀ ਦੇ ਇਲੈਕਸ਼ਨ ਵਿੱਚ ਔਰਤਾਂ ਵੀ ਟਿਕਟਾ ਦਿੰਦੇ ਪਰ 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 ਜਿੱਥੇ ਤੁਸੀਂ ਗੱਲ ਕਰ ਰਹੇ ਹੋ ਨਾ ਔਰਤਾਂ ਦੀ ਔਰਤਾਂ ਨੂੰ ਕਾਂਗਰਸ ਵੱਲੋਂ ਦੋ ਉਮੀਦਵਾਰ ਤਾਂ ਜਿਹੜੇ ਕੱਲ ਹੀ ਡਿਕਲੇਅਰ ਕੀਤੇ ਗਏ ਨੇ ਇੱਕ ਫਰੀਦਕੋਟ ਤੋਂ ਤੇ ਇੱਕ ਹਾਰਪੁਰ ਤੋਂ ਇਹ ਦੇਖੋ ਜੀ ਜਦੋਂ ਆਮ ਟੀਵੀ ਦੇ ਵਿੱਚ ਇਹਨਾਂ ਤੋਂ ਸਵਾਲ ਪੁੱਛੇ ਗਏ ਆ ਉਦੋਂ ਲੈ ਨੇ ਉਹ ਉਮੀਦਵਾਰ ਉਤਾਰੇ ਆ ਸਾਲੀ ਪਾਰਟੀ ਦਾ ਅਸੀਂ ਇੱਕ ਹੌਟ ਫਰੋਜਪੁਰ ਤੋਂ ਉਤਾਰਿਆ ਇੱਕ ਅਸੀਂ ਕੈਂਡੀਡੇਟ ਜਿਹੜਾ ਹਿਆਰਪੁਰ ਤੋਂ ਉਤਾਰਿਆ ਇੱਕ ਜਲੰਧਰ ਇੱਕ ਜੀ ਲੋਕ ਸਭਾ ਫਰੀਦਕੋਟ ਤੋਂ ਉਤਾਰਿਆ ਤੁਸੀਂ ਤੁਸੀਂ ਕਿੰਨੀਆਂ ਔਰਤਾਂ ਨੂੰ ਮੈਦਾਨ 'ਚ ਉਤਾਰਿਆ ਅਸੀਂ ਸਾਡੇ ਕੋਲ ਜੀ ਇੱਕ ਔਰਤ ਦੀ ਐਪਲੀਕੇਸ਼ਨ ਆਈ ਸੀ ਤੇ ਅਸੀਂ ਉਹਨਾਂ ਨੂੰ ਟਿਕਟ ਦੇ ਦਿੱਤੀ ਬਿਲਕੁਲ ਜੀ ਇਹਨਾਂ ਕੋਲ ਇੱਕ ਔਰਤ ਦੀ ਐਪਲੀਕੇਸ਼ਨ ਆਈ ਸੀ ਕਿ ਔਰ ਉਸ ਔਰਤ ਨੂੰ ਇਹਨਾਂ ਨੇ ਚਾਹਗਾ ਚੋਣ ਮਦਾਨ ਦੇ ਵਿੱਚ ਉਤਾਰਿਆ ਮੈਂ ਤਾਂ ਹੋਰ ਭਾਈ ਸਾਖੜੇ ਦੀ ਗੱਲ ਕਰਦੇ ਮੈਂ ਨਾਲ ਇਹਨਾਂ ਨੇ ਮੇਨ ਮੁੱਦਾ ਦੱਸਿਆ ਹੈਗਾ ਬੇਰੋਜ਼ਗਾਰੀ ਸਿੱਖਿਆ ਮਨਰੇਗਾ ਦਾ ਤੁਸੀਂ ਕੀ ਸੋਚਦੇ ਹੋ ਇਹਨਾਂ ਮੁੱਦਿਆਂ ਬਾਰੇ ਦੇਖੋ ਜੀ ਜਿਹੜੇ ਵੀ ਪਿੰਡਾਂ ਦੇ ਵਿੱਚ ਇਹਨਾਂ ਨੇ ਜਦੋਂ ਦੀ ਇਹ ਸਰਕਾਰ ਆਈ ਹੈ ਮਨਰੇਗਾ ਦਾ ਕੰਮ ਕਿਸੇ ਦੇ 15 ਦਿਨ ਚੱਲੇ ਕਿਤੇ 20 ਦਿਨ ਚੱਲੇ ਆ ਪਹਿਲੀ ਤਾਂ ਗੱਲ ਹੋਣੀ ਇਹਨਾਂ ਦੇ ਪੈਸੇ ਹੀ ਬਹੁਤ ਜ਼ਿਆਦਾ ਲੇਟ ਆਏ ਮੈਂ ਬੇਨਤੀ ਕਰਦਾ ਇਹ ਕਿ ਜਿਹੜਾ ਮਨਰੇਗਾ ਦਾ ਕੰਮ ਹੈ ਬਹੁਤ ਜਿਆਦਾ ਘਟ ਚੱਲਦਾ ਹੈ ਡੈਮੋਕ੍ਰੇਟ ਭਾਰਤੀ ਆ ਸਮਾਜ ਪਾਰਟੀ ਇਹ ਮੁੱਦੇ ਲੈ ਕੇ ਜਾਊਗੀ ਪਾਰਲੀਮੈਂਟ ਦੇ ਵਿੱਚ ਕਿ ਜਿਹੜਾ ਮਨਰੇਗਾ ਦਾ ਕੰਮ ਪੂਰੀ 500 ਰੁਪਿਆ ਦਿਹਾੜੀ ਹੋਣੀ ਚਾਹੀਦੀ ਹੈ ਤੇ 200 ਦਿਨ ਇਹਨਾਂ ਨੂੰ ਕੰਮ ਦਾ ਚਾਹੀਦਾ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹੜੇ ਮੇਰੇ ਭਾਈਚਾਰੇ ਆ ਜਿੰਨੇ ਵੀ ਆ ਗਰੀਬ ਤਬਕਾ ਡੈਮੋਕ੍ਰੇਟ ਭਾਰਤੀ ਆ ਸਮਾਜ ਪਾਰਟੀ ਨਾਲ ਰਲੋ ਵੋਟਾਂ ਪਾਓ ਕਿ ਜਿਹੜੀ ਆਪਣੀ ਗੱਲ ਜਿਹੜੀ ਤਾਂ ਤੱਕ ਲੈ ਕੇ ਜਾਇਆ ਜਾਵੇ ਕਿਉਂਕਿ ਜਦੋਂ ਦਾ ਵੀ ਇਹ ਜਿੰਨਾ ਵੀ ਇਹ ਸਰਕਾਰ ਬਣੀ ਇਹਨਾਂ ਨੇ ਬਹੁਤ ਜ਼ਿਆਦਾ ਕੰਮ ਘੱਟ ਚਲਾਏ ਆ ਜਿਹੜੇ ਵੀ ਪਿੰਡਾਂ ਦੇ ਵਿੱਚ ਜਾਂਦੇ ਆ ਬਹੁਤ ਜ਼ਿਆਦਾ ਨਸੀਬ ਤੇ ਇਹ ਆ ਰਹੀ ਆ ਵੀ ਸਾਡੇ ਮਨਰੇਗਾ ਦਾ ਕੰਮ ਘੱਟ ਚੱਲ ਰਿਹਾ ਜਿਹੜਾ ਜੰਗਲਾਤ ਵਿਭਾਗਮੇ ਥੋੜੇ ਬਹੁਤੇ ਬੰਦੇ 10 20 ਲੋਂਦਾ ਉਹਨੇ 10 20 ਬੰਦੇ 10 ਲੱਗੇ ਤੇ 50 ਜਾਂ 100 ਘਰੇ ਬੈਠੇ ਆ ਬਿਲਕੁਲ ਜੀ ਕਾਫੀ ਸਾਰੇ ਮਜ਼ਦੂਰ ਜਿਹੜੇ ਕਿ ਜਿਹੜੇ ਘਰਾਂ ਚ ਬੈਠੇ ਨੇ ਔਰ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ ਦਾ ਸੋ ਐਤ ਕੀ ਜੜਾਗਾ ਹੁਣ ਆਪਾਂ ਦੇਖਾਂਗੇ ਕਿ ਕਿਸ ਤਰੀਕੇ ਨਾਲ ਜੜਾਗਾ ਪ੍ਰੇਮ ਕੁਮਾਰ ਜੀ ਜਿਹੜੇ ਹੈਗੇ ਨੇ ਇਸ ਵੇਲੇ ਉਮੀਦਵਾਰ ਆਏ ਨੇ ਤੇ ਪ੍ਰੇਮ ਕੁਮਾਰ ਜੀ ਮੈਂ ਲਾਸਟ ਤੁਹਾਨੂੰ ਇਹ ਪੁੱਛਾਂਗਾ ਤੁਸੀਂ ਵੋਟਰਾਂ ਨੂੰ ਕੀ ਇੱਕ ਅਪੀਲ ਕਰਨੀ ਤੋਂ ਹੈ ਮੈਂ ਤਾਂ ਵੋਟਰਾਂ ਨੂੰ ਇਹ ਅਪੀਲ ਕਰਦਾ ਆ ਕਿ ਵੋਟਰ ਸਾਥੀ ਆਪਣੇ ਜੀਵਨ ਵੋਟਰ ਜਿਹੜੇ ਬਹੁਤ ਵਧੀਆ ਆ ਕਿਸੇ ਦੀ ਗੁੰਮਰਾਹ ਨਾ ਹੋਣ ਔਰ ਆਪਣਾ ਵਧੀਆ ਕੈਂਡੀਡੇਟ ਜਿਹੜਾ ਆ ਤੁਸੀਂ ਆ ਤੁਹਾਡੀ ਜਿਹੜੀ ਆਵਾਜ਼ ਨੂੰ ਤੇ ਹੋਲ ਸਕੇ ਉਹ ਤੁਸੀਂ ਸਾਡੇ ਹੱਥ ਮਜ਼ਬੂਤ ਕਰੋ ਔਰ ਜੇਕਰ ਡੈਮੋਕਰਟਿਕ ਸਮਾਜ ਪਾਰਟੀ ਦਾ ਕੋਈ ਐਮਪੀ ਬਣ ਕੇ ਜਾਊਗਾ ਤੇ ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਮੁੱਦੇ ਆ ਇਸ ਫਰੀਦਕੋਟ ਲੋਕ ਸਭਾ ਦੇ ਜੋ ਮਸਲੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਇੰਨੀ ਜੈਪੀਐਮ ਜੈ ਭਾਰਤ ਸੋ ਇਹ ਸਾਡਾ ਪ੍ਰੇਮ ਕੁਮਾਰ ਜੀ ਜਿਹੜਾ ਨੇ ਫਰੀਦਕੋਟ ਲੋਕ ਸਭਾ ਹਲਕੇ ਦੇ ਵੋਟਰਾਂ ਦੇ ਨਾਲ ਇੱਕ ਅਜ ਪ੍ਰੋਮਿਸ ਲਿਆ ਹੈਗਾ ਕਿ ਜੇਕਰ ਉਹ ਜਿੱਤ ਕੇ ਸੰਸਦ ਦੇ ਵਿੱਚ ਜਾਂਦੇ ਨੇ ਤੇ ਸਭ ਤੋਂ ਪਹਿਲਾਂ ਉਹ ਜਿਹੜੇ ਫਰੀਦਕੋਟ ਦੇ ਮੇਨ ਮੁੱਦੇ ਹੈਗੇ ਨੇ ਜਿਵੇਂ ਮਨਰੇਗਾ ਦਾ ਮੁੱਦਾ ਹੈਗਾ, ਰੋਜ਼ਗਾਰ ਦਾ ਮੁੱਦਾ ਹੈਗਾ, ਸਿੱਖਿਆ ਦਾ ਮੁੱਦਾ ਹੈਗਾ, ਸਿਹਤ ਸਹੂਲਤਾਂ ਦਾ ਮੁੱਦਾ ਹੈਗਾ, ਸਭ ਤੋਂ ਪਹਿਲਾਂ ਐਸ ਮੁੱਦੇ ਦੀ ਆਵਾਜ਼ ਉਠਾਉਣਗੇ